ਉਹ ਟਰੱਕ ਭਰ ਲਏ ਲੋਕਾਂ ਨੇ, ਟਰੱਕ ਭਰ ਲਏ ਲੋਕਾਂ ਨੇ, ਕਿਸੇ ਨੇ ਵੱਡੇ ਟਰੱਕ ਭਰ ਲਏ, ਉਹ ਕਿਸੇ ਨੇ ਛੋਟੇ ਟਰੱਕ ਭਰ ਲਏ, ਉਹ ਗੋਰਾ ਟਾਇਲ ਦੀਆਂ ਟਾਈਲਾਂ ਨਾਲ ਲੋਕਾਂ ਨੇ ਟਰੱਕ ਭਰ ਲਏ ਆ।
ਇੱਕ ਇੱਕ ਬਾਈ ਰੁਪਏ ਫੁੱਟ ਦੇ ਵਿੱਚ ਦੇ ਰਿਹਾ ਗੋਰਾ tile premium stock unlimited design ਜੀ।
ਆ ਦੇਖੋ ਟਰੱਕ ਲੋਡ ਹੋ ਜਾਂਦੇ ਆ, ਗੱਡੀਆਂ ਭਰ ਭਰ ਆ ਜਾਂਦੀਆਂ। ਆ ਵੀ ਤੁਸੀਂ ਚੈੱਕ ਕਰ ਲਓ। ਬਾਈ ਜੀ, ਇਹ ਜਾ ਕਿੱਥੇ ਰਿਹਾ ਟਰੱਕ?
ਆ ਬਾਈ ਜੀ ਨੂੰ ਪੁੱਛ ਲੈਨੇ ਆ।
ਜੰਮੂ ਕਸ਼ਮੀਰ, ਜੰਮੂ ਕਸ਼ਮੀਰ ਜਾ ਰਿਹਾ ਆ।
ਦੋ ਬਾਈ ਚਾਰ ਪੈਂਤੀ ਰੁਪਏ ਫੁੱਟ ਦੇ ਵਿੱਚ ਜੀ ਭਾਜੀ, ਪ੍ਰੀਮੀਅਮ ਸਟਾਕ, ਫਰੈਸ਼ ਸਟਾਕ ਦੇਖ ਲਓ, ਗੋਰਾ ਟਾਇਲ ਬ੍ਰਾਂਡ ਦੇ ਰਿਹਾ ਤੁਹਾਨੂੰ। ਵੱਡੇ ਵੱਡੇ ਸਾਈਜ਼ ਦੀ ਦੇਖੋ, ਫਰੈਸ਼ ਸਟਾਕ, ਪ੍ਰੀਮੀਅਮ ਸਟਾਕ,
ਇਹ ਦੇਖੋ ਜੀ, ਤੁਹਾਡੇ ਵੱਡੇ ਵੱਡੇ ਪੰਜ ਸਟਾਰ ਹੋਟਲਾਂ ਦੇ ਵਿੱਚ ਲੱਗੀਆਂ ਹੁੰਦੀਆਂ, ਉੱਥੇ ਵੀ ਗੋਰਾ ਟਾਇਲ ਦੀਆਂ ਟਾਈਲਾਂ ਲੱਗ ਰਹੀਆਂ ਆ। ਕੋਈ ਪੀਜੀ ਬਣਾ ਰਿਹਾ ਆ, ਉੱਥੇ ਵੀ ਗੋਰਾ ਟਾਇਲ ਦੀਆਂ ਟਾਈਲਾਂ ਲੱਗ ਰਹੀਆਂ। ਕੋਈ ਛੋਟੇ ਘਰ ਬਣਾ ਰਿਹਾ, ਕੋਈ ਵੱਡੇ ਘਰ ਬਣਾ ਰਿਹਾ, ਉੱਥੇ ਵੀ ਗੋਰਾ ਟਾਇਲ ਦੀਆਂ ਟਾਈਲਾਂ ਲੱਗ ਰਹੀਆਂ, ਕਿਉਂਕਿ ਹਰ ਘਰ ਦੀ ਸ਼ਾਨ ਬਣ ਚੁੱਕਾ ਗੋਰਾ ਟਾਇਲ ਰਾਮਪੁਰਾ ਫੂਲ। ਰੰਗ ਬਹੁਤ ਮਿਲ ਜਾਣੇ ਆ, ਡਿਜ਼ਾਈਨ ਬਹੁਤ ਮਿਲ ਜਾਣੇ ਆ। ਆ ਵੀ ਤੁਸੀਂ ਚੈੱਕ ਕਰ ਲਓ। ਵੱਡੀ ਗੱਲ ਪਤਾ ਕੀ ਆ? ਸੌ ਪਰਸੈਂਟ ਪ੍ਰੀਮੀਅਮ ਕੁਆਲਿਟੀ। ਭਾਜੀ ਆਹ ਦੱਸੋ, ਆਹ ਡਾਰਕ ਰੰਗ ਹੈਗਾ ਨਾ, ਇਹਦਾ ਰੇਟ ਵੱਧਦਾ ਕਿ ਇਹ ਵੀ ਪੈਂਤੀ ਚ ਹੀ?
ਪੈਂਤੀ ਰੁਪਏ ਫੁੱਟ ਜੀ।
ਆਹ ਦੇਖੋ ਜੀ, ਘਰ ਦੇ ਬਾਹਰ ਐਲੀਵੇਸ਼ਨ ਬਣਾਉਣੇ ਆ, ਉੱਥੇ ਤੁਸੀਂ ਲਾ ਸਕਦੇ ਆ। ਕਿਸੇ ਨੇ ਇਦਾਂ ਦੇ ਰੰਗ ਲੈਣੇ ਆ, ਇਹ ਵੀ ਦੋ ਬਾਏ ਚਾਰ ਤੁਹਾਨੂੰ ਅਸੀਂ ਦੇ ਦੇਣੀ ਆ। ਬਾਈ ਜੀ ਆਹ ਗੋਲਡ ਵਾਲੀਆਂ ਟਾਈਲਾਂ ਇਹ ਤਾਂ ਪਹਿਲੀ ਵਾਰ ਦੇਖੀਆਂ, ਇਹ ਤਾਂ ਦੁਬਈ ਦੇ ਵਿੱਚ ਲੱਗੀਆਂ ਹੁੰਦੀਆਂ ਮਹਿੰਗੇ ਮਹਿੰਗੇ ਸ਼ੋਰੂਮਾਂ 'ਚ, ਮੌਲਾਂ ਦੇ ਵਿੱਚ।
ਹਲ
ਇਹ ਵੀ ਆਪਣੇ ਕੋਲ ਹੈਗੀਆਂ,
ਗੋਲਡ, ਦੁਬਈ ਦਾ ਗੋਲਡ ਹੁਣ ਮਿਲੂਗਾ ਗੋਰਾ ਟਾਇਲ ਤੇ ਜੀ, ਦੁਬਈ ਜਾਣ ਦੀ ਲੋੜ ਨਹੀਂ ਜੀ।
ਦੁਬਈ ਜਾਣ ਦੀ ਲੋੜ ਨਹੀਂ।
ਆ ਲਓ ਜੀ, ਦੋ ਬਾਈ ਚਾਰ ਪੈਂਤੀ ਰੁਪਏ ਫੁੱਟ, ਡਿਜ਼ਾਈਨ ਦੇਖੀ ਚੱਲੋ ਜੀ ਤੁਸੀਂ ਜੀ,
ਤੁਸੀਂ ਆਪਣੀਆਂ ਘਰ ਦੀਆਂ ਰਸੋਈਆਂ ਬਣਾਉਣੀਆਂ, ਆਹ ਦੇਖੋ ਕਿੰਨੇ ਸੋਹਣੇ ਲਗਜ਼ਰੀ ਬਾਥਰੂਮ ਆ। ਬਾਈ ਜੀ ਇਹ ਤਾਂ ਹੋਊਗੀ ਸੱਤਰ ਪਝੱਤਰ ਰੁਪਏ ਫੁੱਟ, ਇਹ ਵੀ ਪੈਂਤੀ ਰੁਪਏ ਫੁੱਟ।
ਪੈਂਤੀ ਰੁਪਏ ਫੁੱਟ ਸਰ, ਦੋ ਬਾਈ ਪੈਂਤੀ ਰੁਪਏ ਗੋਰਾ ਟਾਇਲ ਫੀਲ ਦਾ ਲਗਜ਼ਰੀ ਪੈਂਤੀ ਰੁਪਏ ਫੁੱਟ ਜੀ।
ਆਹ ਬਾਈ ਜੀ ਇਹ ਵੀ ਬੜਾ ਸੋਹਣਾ, ਦੇਖੋ ਜੀ ਪੈਂਤੀ ਰੁਪਏ ਸਕੁਅਰ ਫੁੱਟ ਦੇ ਵਿੱਚ ਆਹ ਵੀ ਲੈ ਜਾਓ ਬਾਥਰੂਮ। ਦੇਖੋ ਕਿੰਨੇ ਸੋਹਣੇ ਸੋਹਣੇ ਆ। ਆਹ ਦੇਖੋ ਜਿਹੜੀਆਂ ਗੋਲਡ ਵਾਲੀਆਂ ਟਾਈਲਾਂ, ਤੁਸੀਂ ਆਪਣੇ ਬਾਥਰੂਮ ਦੀ ਕੋਈ ਦੀਵਾਰ ਹਾਈਲਾਈਟ ਕਰਨੀ ਆ, ਕਿਚਨ ਦੀ ਦੀਵਾਰ ਹਾਈਲਾਈਟ ਕਰਨੀ ਆ, ਲੌਬੀ ਜਾਂ ਰੂਮ ਦੀ, ਤਾਂ ਇਦਾਂ ਦੇ ਤੁਸੀਂ ਕਨਸੈਪਟ ਵੀ ਇੱਥੋਂ ਲੈ ਕੇ ਜਾ ਸਕਦੇ ਹੈਗੇ ਆ। ਭਾਜੀ ਦੋ ਬਾਏ ਚਾਰ ਤਾਂ ਹੋ ਗਈ ਹੈ ਨਾ, ਮੈਨੂੰ ਦੋ ਬਾਏ ਦੋ ਦੇ ਵਿੱਚ ਵੀ ਦੱਸੋ ਕੀ ਆਫਰ ਆ।
ਦੋ ਬਾਈ ਦੋ ਦੀ ਅਠਾਈ ਰੁਪਏ ਫੁੱਟ ਜੀ, ਠੀਕ ਹੈ ਜੀ। ਲਓ ਜੀ ਇੱਧਰ ਦੇਖੋ ਜੀ, ਬਲੈਕ ਪੱਟੀ ਅਠਾਈ ਰੁਪਏ ਫੁੱਟ ਜੀ।
ਹੂੰ
ਡਿਜ਼ਾਈਨ ਦੇਖੀ ਚੱਲੋ, ਰੇਟ ਇੱਕ ਹੀ ਹੈ ਜੀ, ਸਿਰਫ ਅਠਾਈ ਰੁਪਏ ਫੁੱਟ ਦੇ ਵਿੱਚ। ਡਿਜ਼ਾਈਨ ਤੁਸੀਂ ਦੇਖੀ ਚੱਲੋ, ਰੇਟ ਇੱਕ ਅਠਾਈ ਰੁਪਏ ਫੁੱਟ ਦੇ ਵਿੱਚ ਜੀ।
ਦੇਖੋ ਜੀ ਬਹੁਤ ਥੋੜੇ ਟਾਈਮ ਲਈ ਆਫਰਾਂ ਲਾਤੀਆਂ, ਇਹ ਰੇਟ ਮੁੜ ਕੇ ਨਹੀਂ ਮਿਲਣੇ ਜੋ ਰੇਟ ਤੁਹਾਨੂੰ ਦੱਸ ਰਹੇ ਆ। ਛੇਤੀ ਛੇਤੀ ਪਹੁੰਚ ਜਾਓ ਗੋਰਾ ਟਾਇਲ, ਜਿੱਥੇ ਤੁਹਾਡੇ ਵੱਡੇ ਫਾਇਦੇ ਹੋਣੇ ਆ। ਆਉਣ ਤੋਂ ਪਹਿਲਾਂ ਗੂਗਲ ਤੇ ਸਰਚ ਕਰ ਲਿਓ ਗੋਰਾ ਟਾਇਲ ਸਟੋਰ ਰਾਮਪੁਰਾ ਫੂਲ, ਲੋਕੇਸ਼ਨ ਲੱਗ ਜਾਣੀ ਹੈ, ਤੁਸੀਂ ਇੱਥੇ ਆ ਜਾਓ। ਇੰਸਟਾਗ੍ਰਾਮ ਪੇਜ ਗੋਰਾ ਟਾਇਲ ਦਾ ਹੈਗਾ, ਫੇਸਬੁੱਕ ਦਾ ਪੇਜ ਗੋਰਾ ਟਾਇਲ, YouTube ਤੇ ਕਿਤੇ ਵੀ ਜਾ ਕੇ ਉਹਨੂੰ ਸਬਸਕ੍ਰਾਈਬ ਫੋਲੋ ਕਰ ਲਓ, ਰੋਜ਼ ਦੀ ਨਵੀਂ ਅਪਡੇਟ ਦਿੰਦੇ ਰਵਾਂਗੇ। ਬਾਈ ਜੀ ਰਸੋਈਆਂ 'ਚ ਲੱਗਦੀਆਂ
ਰਸੋਈ ਵਾਲੀ ਸਿਰਫ ਬਾਈ ਰੁਪਏ ਫੁੱਟ ਦੇ ਵਿੱਚ ਜੀ।
ਬਾਈ ਜੀ, ਸਾਰੇ ਵਿੱਚ ਹੀ ਤੁਸੀਂ ਤਾਂ ਐਨ ਆਰ ਪਾਰ ਦੀ ਗੱਲ ਕੀਤੀ ਆ।
ਮੈਂ ਕਿਹਾ ਜੀ ਲਟਾ ਆਰ ਪਾਰ ਲਟਾਉਣਾਗਾ ਜੀ, ਠੀਕ ਹੈ ਜੀ, ਫੁੱਲ ਫਾਇਦੇ ਕਰਨੇ ਆ।
ਲਓ ਵੀ ਭੈਣੋ ਭਰਾਵੋ, ਗੋਰਾ ਟਾਇਲਸ ਆਪਣੇ ਆਪ ਨੂੰ ਲੁਟਾਉਣ ਲਈ ਤਿਆਰ ਬੈਠਾ ਤੇ ਤੁਸੀਂ ਲੁੱਟਣ ਲਈ ਆ ਜਾਓ, ਕਿਉਂਕਿ ਪਿਆਰ ਚਾਹੀਦਾ, ਕਿਤੇ ਜਾਣ ਦੀ ਲੋੜ ਨਹੀਂ। ਕਿਚਨ ਦੇ ਵਿੱਚ ਸਲੈਬਾਂ ਪਾਉਣੀਆਂ, ਇਹਦੇ ਵਿੱਚ ਵੀ ਡਿਜ਼ਾਈਨ ਬਹੁਤ ਆ। ਤੁਸੀਂ ਘਰਾਂ ਦੀਆਂ ਛੱਤਾਂ, ਤੁਸੀਂ ਪਾਰਕਿੰਗ ਟਾਇਲ, ਤੁਸੀਂ ਬਾਥਰੂਮ ਦੀਆਂ, ਕਮਰਿਆਂ ਦੀਆਂ, ਹਰ ਇੱਕ ਦੇ ਵਿੱਚ ਬਹੁਤ ਵੱਡੇ ਡਿਸਕਾਊਂਟ ਚੱਲ ਰਹੇ ਆ। ਦਿਨ ਥੋੜੇ ਆ, ਛੇਤੀ ਪਹੁੰਚੋ ਗੋਰਾ ਟਾਇਲ ਰਾਮਪੁਰਾ ਫੂਲ। ਕੈਮਰਾਮੈਨ ਓਮ ਸੰਧੀ ਨਾਲ ਹਰਦੀਪ ਸਿੰਘ ਤੱਗੜ, Saanjh Tv, Rampura ਫੂਲ।